ਵਾਹਿਗੁਰੂ ਜੀ, ਅੱਜ ਅਸੀਂ ਲੈ ਕੇ ਆਏ ਹਾਂ 16 ਬਾਏ 7 ਦੀ ਟਰਾਲੀ ਵਿਕਾਊ ਹੈ ਜੀ। 2025 ਮਾਡਲ, ਡਬਲ ਟੈਰੀ, ਬਲੈਤੀ ਰਿਮ, 2.5 ਫੁੱਟ ਵਿੱਡ, ਏਰੀਆ ਜਲੰਧਰ ਹੁਸ਼ਿਆਰਪੁਰ ਰੋਡ ਮੰਡਿਆਲਾ, ਰੇਟ 2,55,000, 76580 30967, ਇਸ ਨੰਬਰ ਤੇ ਫੋਨ ਕਰਕੇ 16 ਬਾਏ 7 ਦੀ ਟਰਾਲੀ ਖਰੀਦ ਸਕਦੇ ਹੋ ਜੀ 2,55,000 ਚ, 2025 ਮਾਡਲ ਹੈ। ਲਸਣ ਦਾ ਵੀ ਵਿਕਾਊ ਹੈ ਜੀ, ਸੁਪਰ ਸ਼ੰਕਰ, ਇਹਦਾ ਝਾੜ ਹੈ 60 ਤੋਂ 65 ਕੁਇੰਟਲ, 60 ਤੋਂ 65 ਕੁਇੰਟਲ ਕਿੱਲੇ ਦਾ ਝਾੜ ਹੈ ਜੀ ਇਸ ਲਸਣ ਦਾ। ਖਰੀਦਣ ਲਈ ਨੰਬਰ ਨੋਟ ਕਰ ਲਓ ਜੀ, 9815452502, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਲਸਣ ਦਾ ਵੀ ਖਰੀਦ ਸਕਦੇ ਹੋ। ਰਿਟੇਜ਼ ਗੱਡੀ ਵਿਕਾਊ ਹੈ ਜੀ। ਗੱਡੀ 2014 ਮਾਡਲ ਹੈ, ਸਕਰੀਨ ਵਾਲੀ, ਮਿਊਜ਼ਿਕ ਸਿਸਟਮ ਲੱਗਿਆ ਜੀ, 70% ਟਾਇਰ ਨੇ ਜੀ। ਰੇਟ 2,95,000 ਰੁਪਏ ਡਿਮਾਂਡ ਹੈ ਜੀ। ਏਰੀਆ ਕੋਟਕਪੂਰਾ। ਗੱਡੀ ਓਕੇ ਕੰਡੀਸ਼ਨ ਦੀ ਹੈ ਜੀ, ਕੋਈ ਕਮੀ ਪੇਸ਼ੀ ਨਹੀਂ ਹੈਗੀ। ਮਾਲਕ ਵੀਰ ਨੇ ਫੁੱਲ ਗਾਰੰਟੀ ਤੇ, ਕਾਗਜ਼ ਵਗੈਰਾ ਪੂਰੇ ਨੇ। 7357579935 ਇਸ ਨੰਬਰ ਤੇ ਖਰੀਦ ਸਕਦੇ ਹੋ। ਅਰਜੁਨ 605 ਟਰੈਕਟਰ ਵਿਕਾਊ ਆ, 2024 ਮਾਡਲ, ਕਾਪੀ 2025 ਦੀ, ਪਹਿਲੇ ਨਾਂ ਹੈ ਜੀ। 807 ਘੰਟਾ ਚੱਲਿਆ ਜੀ। 98888 37371, ਇਸ ਨੰਬਰ ਤੇ ਫੋਨ ਕਰਕੇ ਅਰਜੁਨ 605 ਟਰੈਕਟਰ 2024 ਮਾਡਲ, ਪਹਿਲੇ ਨਾਂ, ਇਹ ਤੁਸੀਂ ਖਰੀਦ ਸਕਦੇ ਹੋ ਜੀ। ਰੇਟ ਵੀਰ ਨੇ ਦੱਸਿਆ ਨਹੀਂ। ਗੱਡੀ ਵਿਕਾਊ ਹੈ ਜੀ, ਟਾਟਾ ਨੈਕਸਨ XZ plus option, model 2020, diesel variant, sunroof, push button start, top model, full insurance, RC Chandigarh ਦੀ, ਏਰੀਆ ਮੋਹਾਲੀ, ਰੇਟ ਹੈ 7 ਲੱਖ ਰੁਪਏ ਡਿਮਾਂਡ। 79734 48412, ਇਸ ਨੰਬਰ ਤੇ ਫੋਨ ਕਰਕੇ ਗੱਡੀ ਖਰੀਦ ਸਕਦੇ ਹੋ। ਛੋਟਾ ਹਾਥੀ ਵਿਕਾਊ ਹੈ, 2016 ਮਾਡਲ, ਕਾਗਜ਼ ਪੂਰੇ ਹੈ ਜੀ, ਏਰੀਆ ਮਹਿਲ ਕਲਾਂ ਬਰਨਾਲਾ, ਰੇਟ 2,85,000, 98152 95623, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਛੋਟਾ ਹਾਥੀ 2016 ਮਾਡਲ 2,85,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ, ਕਾਗਜ਼ ਵਗੈਰਾ ਪੂਰੇ ਨੇ। ਸਵਿਫਟ ਗੱਡੀ ਵਿਕਾਊ ਹੈ ਜੀ, ਮਾਡਲ 2011, ਦੂਜੇ ਨਾਂ, ਡੀਜ਼ਲ ਦੀ ਗੱਡੀ ਹੈ, ਏਸੀ ਵਧੀਆ ਚੱਲਦਾ, ਕਾਗਜ਼ ਗੱਡੀ ਦੇ ਪੂਰੇ ਨੇ, 70% ਟਾਇਰ ਹੈ, 1.25 ਰੇਟ ਰੱਖੇ ਗਏ, ਕੋਈ ਐਕਸੀਡੈਂਟ ਨਹੀਂ, ਸਾਫ਼ ਕੰਡੀਸ਼ਨ ਦੀ ਗੱਡੀ ਹੈ। 99880 33158, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ। ਸਕਾਰਪੀਓ S11 ਗੱਡੀ ਵਿਕਾਊ ਆ, 2018 ਮਾਡਲ, ਦੂਜੇ ਨਾਂ, ਟਾਇਰ ਅਲਾਏ ਨਵੇਂ ਨੇ, ਰੇਟ ਹੈ 14 ਲੱਖ ਰੁਪਏ ਡਿਮਾਂਡ। ਬਾਕੀ ਤੁਸੀਂ ਵੀਡੀਓ ਦੇਖ ਸਕਦੇ ਹੋ, ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਇਸ ਵੀਰ ਨੇ। ਤੁਹਾਨੂੰ ਗੱਡੀ ਜਾ ਕੇ ਵੀ ਦੇਖਣ ਦੀ ਲੋੜ ਨਹੀਂ, ਤੁਸੀਂ ਵੀਡੀਓ ਦੇ ਵਿੱਚ ਹੀ ਦੇਖ ਸਕਦੇ ਹੋ। ਬਹੁਤ ਸੋਹਣੀ ਕੰਡੀਸ਼ਨ ਦੀ ਗੱਡੀ ਹੈ, 14 ਲੱਖ ਰੁਪਏ ਡਿਮਾਂਡ ਹੈ ਜੀ ਤੇ 18 ਮਾਡਲ ਹੈ।
ਖਰੀਦਣ ਦੇ ਲਈ ਨੰਬਰ ਨੋਟ ਕਰ ਲਓ, 9872784692, ਇਸ ਨੰਬਰ ਤੇ ਖਰੀਦ ਸਕਦੇ ਹੋ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਜਲਦੀ ਤੁਹਾਡੇ ਕੋਲ ਪਹੁੰਚ ਸਕੇ। ਸੋ ਨਵੇਂ ਆਏ ਭੈਣ ਭਰਾ ਚੈਨਲ ਨੂੰ ਸਬਸਕ੍ਰਾਈਬ ਕਰਕੇ, ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ। i20 sports ਗੱਡੀ ਵਿਕਾਊ ਹੈ ਜੀ। ਗੱਡੀ 2014 ਮਾਡਲ ਹੈ, ਏਰੀਆ ਨਡਾਲਾ ਕਪੂਰਥਲਾ। ਰੇਟ ਵੀਰ ਨੇ ਦੱਸਿਆ ਨਹੀਂ ਜੀ। ਗੱਡੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਬਾਕੀ ਨੰਬਰ ਦਿੱਤਾ ਹੋਇਆ ਜੀ, ਇਸ ਨੰਬਰ ਤੇ ਕਾਲ ਕਰਕੇ ਸਾਰੀ ਜਾਣਕਾਰੀ ਲੈ ਕੇ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ। ਨੰਬਰ ਨੋਟ ਕਰ ਲਓ, 9878439609, 9878439609, ਇਸ ਨੰਬਰ ਤੇ ਖਰੀਦ ਸਕਦੇ ਹੋ। ਪਿੰਡ ਬੁੱਟਰ, ਜ਼ਿਲ੍ਹਾ ਮੋਗਾ, 1 ਕਿੱਲਾ ਜ਼ਮੀਨ ਵਿਕਾਊ ਆ। ਲਿੰਕ ਰੋਡ ਤੋਂ ਪਿੱਛੇ ਨਿਆਈ ਦਾ ਖੇਤ ਹੈ, ਮੋਟਰ ਦਾ ਅੱਧ ਹੈ, ਸੂਏ ਦਾ ਪਾਣੀ ਪੈਂਦਾ, ਦੋ ਰਾਹ ਲੱਗਦੇ ਨੇ। ਰੇਟ ਹੈ 55 ਲੱਖ ਰੁਪਏ ਡਿਮਾਂਡ ਹੈ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਕਿਹੋ ਜਿਹਾ ਰਾਹ ਲੱਗਦਾ, ਵੀਡੀਓ ਵਿੱਚ ਦਿਖਾਇਆ ਗਿਆ ਹੈ। 99699 52366, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ।
ਹਾਂਜੀ, ਮੋਗਾ ਤੋਂ ਬਾਘਾ ਪੁਰਾਣਾ ਹਾਈਵੇ ਤੋਂ 3 ਕਿਲੋਮੀਟਰ ਪਿੱਛੇ 25 ਕਿੱਲੇ ਜ਼ਮੀਨ, 4 ਮੋਟਰਾਂ, 7 ਕਿੱਲੇ ਲਿੰਕ ਫਰੰਟ, ਚੌਰਸ ਘੇਰਾ, ਸਾਰੀ ਜ਼ਮੀਨ ਦਾ ਪਾਈਪਲਾਈਨ ਪਾਣੀ ਹੈ ਜੀ। ਹਾਂਜੀ, ਮੋਗਾ ਤੋਂ 4 ਕਿਲੋਮੀਟਰ ਦੀ ਦੂਰੀ ਤੇ ਹਾਈਵੇ ਤੋਂ 2 ਕਿੱਲੇ ਪਿੱਛੇ 22 ਏਕੜ ਜ਼ਮੀਨ, 4 ਕਿੱਲੇ ਲਿੰਕ ਸੜਕ ਫਰੰਟ, 2 ਮੋਟਰਾਂ, ਸਾਰੀ ਜ਼ਮੀਨ ਦੀ ਪਾਈਪਲਾਈਨ ਹੋਈ ਹੈ ਜੀ।
ये है जी वैक्सिंग प्लांट, 4 कनाल में बना हुआ है। ये हमारा पर्सनल ट्रांसफार्मर में 45 kVA का। ये जी अपने ऑफिस ब्लॉक है, अभी बनाया है ये ऑफिस। ये साथ में ऑफिस का स्टोर है, ये अटैच बाथरूम, ये अकाउंट्स रूम, ये किचन है, ये एक और रूम है व्यापारी के रहने के लिए, अपने रहने के लिए। ये हॉल, ये देखिए जी पूरा हॉल है। ये 8000 स्क्वायर फीट के आसपास है। ये आगे ये बॉम्बे की मशीन है। पूरी लाइट, एक एक लाइट चलती है। ये लेटेस्ट टेक्नोलॉजी वाली मशीन, 8 स्टैंड वाली।
ये 5 लेबर क्वार्टर हैं, अटैच बाथरूम। ये पूरी 4 कनाल।
ਹੈਲੋ, 7 ਕਿੱਲੇ ਜ਼ਮੀਨ ਵਿਕਾਊ ਹੈ ਜੀ। 7 ਕਿੱਲੇ ਜ਼ਮੀਨ ਖਾਨੇਵਾਲ ਪਾਤੜਾਂ, ਖਾਨੇਵਾਲ ਪਾਤੜਾਂ, 2 ਕਿੱਲੇ ਦਾ ਫਰੰਟ, ਤਕਸੀਮ ਟੱਕ। 2 ਕਿੱਲੇ ਦਾ ਫਰੰਟ, ਸਾਰਾ ਮੋਟਰ ਵਿੱਚ। 7 ਕਿੱਲੇ ਜ਼ਮੀਨ ਵਿਕਾਊ, ਖਾਨੇਵਾਲ ਪਾਤੜਾਂ। ਦੇਖੋ ਜੀ, ਪੱਧਰ ਪੈਲੀ ਹੈ।